ਜ਼ਮੀਨ ਨੂੰ ਮਾਪਣ ਦੀ ਸਭ ਤੋਂ ਛੋਟੀ ਜਿਹੜੀ ਇਕਾਈ ਹੁੰਦੀ ਹੈ, ਉਸ ਨੂੰ ਸਰਸਾਈ ਕਹਿੰਦੇ ਆ। ਜਿੱਦਾਂ ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਨੇ, ਇੱਕ ਮਰਲੇ ਦੇ ਵਿੱਚ ਨੌਂ ਸਰਸਾਈਆਂ ਹੁੰਦੀਆਂ ਨੇ, ਤਾਂ ਹੀ ਨੌਂ ਕਰਮ ਸਕੇਅਰ ਦਾ ਇੱਕ ਮਰਲਾ ਬਣਦਾ। ਇਹ ਆਪਣੇ ਕੋਲ ਇੱਕ ਕਰਮ ਹੈ, ਯਾਨੀ ਕਿ ਸਾਢੇ ਪੰਜ ਫੁੱਟ ਦੀ ਆਪਣੇ ਕੋਲ ਇਹ ਸੋਟੀ ਹੈ। ਤਾਂ ਇਸ ਨੂੰ ਅਗਰ ਮੈਂ ਇੱਥੇ ਮਿਣਿਆ ਇੱਕ, ਇਸੇ ਨੂੰ ਮੈਂ ਇੱਧਰ ਮਿਣੂੰਗਾ ਦੋ, ਫਿਰ ਇਸੇ ਦਾ ਇੱਥੋਂ ਤਿੰਨ ਤੇ ਇੱਧਰ ਚਾਰ। ਆ ਜਿਹੜਾ ਮੇਰੇ ਆਲੇ ਦੁਆਲੇ ਇੱਕ ਡੱਬਾ ਬਣ ਗਿਆ ਨਾ ਇੱਕ ਕਰਮ ਸਕੇਅਰ ਦਾ, ਇਹਨੂੰ ਸਰਸਾਈ ਕਹਿੰਦੇ ਆਪਾਂ। ਇਦਾਂ ਦੇ ਅਗਰ ਨੌਂ ਡੱਬੇ ਲਾ ਦਾਂ ਮੈਂ ਤੇ ਇੱਕ ਮਰਲਾ ਬਣ ਜਾਏਗਾ। ਉਹ ਮਰਲੇ ਦੇ ਅਗਰ ਮੈਂ ਵੀਹ ਡੱਬੇ ਇੱਥੇ ਛਾਪ ਦਿਆਂ ਤੇ ਇੱਕ ਕਨਾਲ ਬਣ ਜਾਏਗੀ। ਉਸ ਕਨਾਲ ਜਿੱਡੇ ਅਗਰ ਮੈਂ ਅੱਠ ਯਾਨੀ ਕਿ ਟੁਕੜੇ ਇੱਕ ਜਗ੍ਹਾ ਰੱਖ ਦਿਆਂ ਤੇ ਇੱਕ ਕਿੱਲਾ ਬਣ ਜਾਂਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਈਟ ਬੋਰਡ ਦੇ ਉੱਤੇ ਮੈਂ ਬਹੁਤ ਸਾਰੀਆਂ ਵੀਡੀਓਜ਼ ਬਣਾਈਆਂ ਨੇ ਕਿ ਖੇਤ ਦੀ ਮਿਣਤੀ ਆਪਾਂ ਕਿੱਦਾਂ ਕਰਨੇ ਆ। ਗੁਜ਼ਾਰੇ ਜੋਗੀ ਮਿਣਤੀ ਹਰੇਕ ਨੂੰ ਮੈਂ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਵੀ ਕਿਸੇ ਤੋਂ ਸਿੱਖ ਕੇ, ਖਾਸ ਕਰਕੇ ਆਪਣੇ ਡੈਡੀ ਜੀ ਤੋਂ। ਅੱਜ ਮੇਰੇ ਹੱਥ 'ਚ ਸਾਢੇ ਪੰਜ ਫੁੱਟ ਦਾ ਇੱਕ ਪੈਪ ਦਾ ਟੋਟਾ ਹੈ, ਜਾਂ ਇਸ ਨੂੰ ਡਾਂਗ ਕਹਿ ਲਈਏ ਆਪਾਂ। ਅੱਜ ਆਪਾਂ ਸਿੱਖਾਂਗੇ ਕਿ ਕਰਮਾਂ ਦੇ ਨਾਲ ਕਿਸੇ ਖੇਤ ਚੋਂ ਇੱਕ ਮਰਲਾ ਜਗ੍ਹਾ ਕਿਵੇਂ ਮਾਪੀ ਦੀ ਤੇ ਉਸ ਤੋਂ ਬਾਅਦ ਇੱਕ ਕਨਾਲ ਜਗ੍ਹਾ ਕਿਵੇਂ ਮਾਪੀ ਦੀ ਹੈ। ਮੇਰੇ ਵੀਰਾਂ ਨੇ ਕਈ ਕਮੈਂਟ ਕੀਤੇ ਹੈ ਕਿ ਵਾਈਟ ਬੋਰਡ ਦੇ ਉੱਤੇ ਸਾਨੂੰ ਪਤਾ ਕੁਝ ਲੱਗਾ, ਲੇਕਿਨ ਉਹਦਾ ਪ੍ਰੈਕਟੀਕਲ ਕਰਕੇ ਵਿਖਾਓ। ਅੱਜ ਆਪਾਂ ਜਾਣਾਂਗੇ ਕਿ ਆਪਾਂ ਕਿਤੇ ਵੀ, ਮਤਲਬ ਪੂਰੇ ਖੇਤ ਵਿੱਚ ਕਿਤੇ ਵੀ ਅਗਰ ਕੋਈ ਆਖੇ ਕਿ ਇੱਕ ਮਰਲਾ, ਦੋ ਮਰਲੇ, ਤਿੰਨ ਮਰਲੇ ਜਗ੍ਹਾ ਤੁਸੀਂ ਕੱਟਣੀ ਹੈ, ਮੰਨ ਕੇ ਚੱਲੋ ਇਹ ਕਣਕ ਨਹੀਂ, ਆਪਾਂ ਜਵੀ ਬੀਜੀ ਹੈ ਤੇ ਕਿਸ ਨੂੰ ਆਪਾਂ ਕਨਾਲ ਅੱਧੀ ਦੇਣੀ ਹੈ, ਵੇਚਣੀ ਹੈ ਜਿਵੇਂ ਕਹਿ ਲਓ, ਤਾਂ ਉਹਦੀ ਮਿਣਤੀ ਕਿਵੇਂ ਕਰਨੀ ਹੈ। ਜੋ ਬੇਸਿਕ ਚੀਜ਼ਾਂ ਨੇ ਆਪਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ ਕਿ ਨੌਂ ਕਰਮ ਦਾ ਇੱਕ ਮਰਲਾ ਹੁੰਦਾ ਤੇ ਇੱਕ ਸੌ ਅੱਸੀ ਕਰਮ ਦੀ ਇੱਕ ਕਨਾਲ ਹੁੰਦੀ ਹੈ। ਇਹ ਨੌਂ ਕਰਮ ਕਿਵੇਂ ਬਣਾਉਣੇ ਨੇ ਤੇ ਇੱਕ ਸੌ ਅੱਸੀ ਕਰਮ ਕਿਵੇਂ ਬਣਾਉਣੇ ਨੇ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਇੱਕ ਗੱਲ ਹੁੰਦੀ ਹੈ ਕਿ ਆਪਾਂ ਦੋ ਪਲਾਂਘਾਂ ਕਿਉਂ ਪੁੱਟਦੇ ਹੁੰਨੇ ਆ? ਕਈ ਵਾਰੀ ਆਪਣੇ ਹੱਥ 'ਚ ਡੰਡਾ ਨਹੀਂ ਹੁੰਦਾ। ਇਹ ਪੂਰਾ ਛਿਆਹਠ ਇੰਚ ਦਾ ਮਿਣਿਆ ਹੋਇਆ ਮੈਂ ਵੈਸੇ ਸਾਢੇ ਪੰਜ ਫੁੱਟ ਦਾ। ਤੁਸੀਂ ਇਹ ਵੇਖ ਲਓ, ਇਸ ਨੂੰ ਇੱਥੇ ਰੱਖਤਾ ਨਾ, ਇੱਥੋਂ ਸ਼ੁਰੂ ਕੀਤਾ ਆਪਾਂ ਇਹਦੇ ਪੁਆਇੰਟ ਤੋਂ, ਇੱਕ, ਦੋ, ਤਾਂ ਮੈਨੂੰ ਪਤਾ ਕਿ ਮੈਂ ਕਿੱਡੀਆਂ ਕੁ ਪਲਾਂਘਾਂ ਅਗਰ ਨਾਰਮਲ ਪੁੱਟਦਾ ਤੇ ਮੇਰਾ ਦੋ ਪਲਾਂਘਾਂ ਦਾ ਇੱਕ ਕਰਮ ਬਣ ਜਾਂਦਾ। ਠੀਕ ਹੈ, ਇਹ ਵੈਸੇ ਅੰਦਾਜ਼ੇ ਲਈ, ਜੇ ਪ੍ਰੋਪਰ ਜਿਵੇਂ ਮੈਂ ਕਿਹਾ ਕਿ ਵਾਕਈ ਕਿਸੇ ਨੂੰ ਮਿਣ ਕੇ ਥਾਂ ਦੇਣਾ, ਫਿਰ ਸਾਢੇ ਪੰਜ ਫੁੱਟ ਦੀ ਤੁਹਾਡੇ ਕੋਲ ਡਾਂਗ ਜਾਂ ਫਿਰ ਫੀਤਾ ਚਾਹੀਦਾ ਹੁੰਦਾ। ਸੋ ਆਪਾਂ ਦੋਨਾਂ ਚੀਜ਼ਾਂ ਨਾਲ ਹੀ ਕਰ ਲੈਨੇ ਆ। ਠੀਕ ਹੈ, ਕਿਸੇ ਇੱਕ ਵਾਰੀ ਤੁਸੀਂ ਮਿਣ ਕੇ ਵੇਖ ਸਕਦੇ ਹੋ, ਜੇ ਜੇ ਕਿਸੇ ਦੀ ਲੰਬਾਈ ਜ਼ਿਆਦਾ, ਉਹਨੂੰ ਪਲਾਂਘਾਂ ਘੱਟ ਪੱਟੇ, ਉਹ ਪੂਰੀ ਖੋਲ ਕੇ ਪਲਾਂਘ ਪੱਟਾਂਗੇ ਫਿਰ ਜ਼ਿਆਦੀ ਬਣ ਜੇਗੀ। ਨਾਰਮਲ ਤੁਰਨਾ ਹੁੰਦਾ ਆਪਾਂ ਤੇ ਸਾਢੇ ਪੰਜ ਫੁੱਟ, ਯਾਨੀ ਕਿ ਦੋ ਚਾਰ ਇੰਚ ਘੱਟ ਵੱਧ ਹੋ ਜਾਂਦਾ, ਲੇਕਿਨ ਅੰਦਾਜ਼ਾ ਵਧੀਆ ਲੱਗ ਜਾਂਦਾ। ਹੁਣ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਇੱਕ ਮਰਲਾ ਜਗ੍ਹਾ ਕਿਵੇਂ ਮਾਪਣੀ ਇਹਦੇ ਨਾਲ। ਜਿਵੇਂ ਆਹ ਵੇਖ ਲਓ, ਕੋਈ ਵੀ ਖੁੰਝਾ ਇੱਕ, ਜਿਵੇਂ ਆਹ ਵੱਟ ਹੈ, ਵੈਸੇ ਉੱਥੋਂ ਵੀ ਸ਼ੁਰੂ ਕਰ ਸਕਣਾ, ਲੇਕਿਨ ਇਦਾਂ ਵਿਚਾਲਿਓਂ ਤੇ ਕੌਣ ਮਿਣਦਾ ਹੁੰਦਾ। ਆਪਾਂ ਇੱਕ ਪਾਸੇ ਸ਼ੁਰੂ ਕਰ ਲੈਣਾ ਕਿ ਆਹ ਵੱਟ ਹੈ। ਹੁਣ ਯਾਨੀ ਕਿ ਇੱਕ ਮਰਲਾ ਜਗ੍ਹਾ ਮਿਣਨੀ ਹੈ ਮੈਂ, ਤਾਂ ਮੈਂ ਸਭ ਤੋਂ ਪਹਿਲਾਂ ਦੇਖੋ ਤਿੰਨ ਮਿਣੂੰਗਾ ਇੱਧਰ ਨੂੰ। ਮਰਲੇ ਦੀ ਮੈਂ ਫੁੱਟਾਂ 'ਚ ਵੀ ਦੱਸਦਾ ਤੁਹਾਨੂੰ ਕਿ ਤਿੰਨ ਇੱਧਰ ਨੂੰ ਮਿਣਾਂਗੇ ਆਪਾਂ ਤੇ ਤਿੰਨ ਇੱਧਰ ਨੂੰ। ਇੱਕ ਜਿਹੜਾ ਚੌਰਸ ਡੱਬਾ ਬਣੇਗਾ ਪਹਿਲਾਂ ਉਹ ਤੇ ਮਰਲਾ ਬਣ ਗਿਆ ਨੌਂ ਕਰਮ ਸਕੇਅਰ ਦਾ, ਤਿੰਨ ਗੁਣਾ ਤਿੰਨ, ਤਿੰਨ ਬਾਏ ਤਿੰਨ ਲੰਬਾਈ ਚੌੜਾਈ ਹੋਗੀ। ਕਰਮ ਸਕੇਅਰ ਦੀ ਗੱਲ ਕਰ ਰਿਹਾ ਮੈਂ। ਅਗਰ ਫੁੱਟ ਸਕੇਅਰ ਦੀ ਗੱਲ ਕਰਨੀ ਹੈ ਤਾਂ ਇੱਕ ਮਰਲੇ ਦੇ ਵਿੱਚ ਦੋ ਸੌ ਬਹੱਤਰ ਪੁਆਇੰਟ ਪੱਚੀ ਵਰਗ ਫੁੱਟ ਹੁੰਦੇ ਨੇ ਉਹ। ਠੀਕ ਹੈ, ਜਿਵੇਂ ਸਾਢੇ ਪੰਜ ਫੁੱਟ ਦਾ, ਸਾਢੇ ਪੰਜ, ਸਾਢੇ ਪੰਜ, ਸਾਢੇ ਪੰਜ, ਸਾਢੇ ਸੋਲਾਂ ਬਣ ਗਿਆ, ਸਾਢੇ ਸੋਲਾਂ ਹੀ ਇੱਧਰ ਨੂੰ, ਸਾਢੇ ਸੋਲਾਂ ਨੂੰ ਸਾਢੇ ਸੋਲਾਂ ਤੇ ਇੱਦਾਂ ਗੁਣਾ ਕਰੋਗੇ ਦੋ ਸੌ ਬਹੱਤਰ ਪੁਆਇੰਟ ਪੱਚੀ ਆ ਜਾਏਗਾ। ਚਲੋ ਤੇ ਆਹ ਦੇਖੋ, ਇੱਥੋਂ ਆਪਾਂ ਮਿਣਨਾ ਸ਼ੁਰੂ ਕੀਤਾ ਇੱਕ, ਠੀਕ ਹੈ, ਇਹ ਹੋ ਗਿਆ ਆਪਣਾ ਦੋ, ਇਹ ਹੋ ਗਿਆ ਜੀ ਆਪਣਾ ਇੱਥੇ ਤਿੰਨ, ਠੀਕ ਹੈ। ਉਸ ਤੋਂ ਬਾਅਦ ਇੱਧਰ ਵੇਖ ਲਓ, ਇੱਥੋਂ ਹੀ ਇੱਕ, ਇਹ ਹੋ ਗਿਆ ਦੋ ਤੇ ਇਹ ਹੋ ਗਿਆ ਤਿੰਨ। ਇੱਥੋਂ ਇੱਥੋਂ ਮੈਂ ਸਿੱਧਾ ਉਧਰ ਨੂੰ ਚਲਿਆ ਜਾਊਂਗਾ, ਬਿਨਾਂ ਚਾਹੇ ਮਿਣਤੀ ਕਰਨ ਦੇ ਵੀ ਤਿੰਨ ਹੀ ਆਣਗੇ ਇੱਥੇ, ਠੀਕ ਹੈ। ਇਹ ਜਿਹੜਾ ਮੈਂ ਇੱਕ ਡੱਬਾ ਇੱਥੇ ਮਿਣਿਆ ਨਾ, ਆ ਇੱਕ ਚੌਰਸ ਡੱਬਾ, ਇਹ ਮੇਰਾ ਇੱਕ ਮਰਲਾ ਜਗ੍ਹਾ ਬਣ ਗਈ, ਇੱਕ ਮਰਲਾ। ਕਿਸ ਨੂੰ ਇੱਕ ਮਰਲਾ, ਦੋ ਮਰਲਾ, ਚਾਰ ਮਰਲਾ, ਜਿੰਨੀ ਵੀ ਜਗ੍ਹਾ ਆਪਾਂ ਮਿਣ ਕੇ ਦੇਣੀ ਹੈ ਜਾਂ ਵੇਖਣੀ ਹੈ, ਉਹ ਚਾਹੇ ਉਧਰ ਨੂੰ ਲੰਬਾਈ ਵਧਾਈ ਜਾਓ, ਚਾਹੇ ਇੱਧਰ ਨੂੰ ਲੰਬਾਈ ਗੁਣਾ ਚੌੜਾਈ ਕਰੀ ਜਾਓ। ਇਸ ਡੱਬੇ ਨੂੰ ਅਗਰ ਫੀਤੇ ਨਾਲ ਮਾਪੋਗੇ ਫੁੱਟਾਂ ਦੇ ਵਿੱਚ ਤਾਂ ਦੋ ਸੌ ਬਹੱਤਰ ਪੁਆਇੰਟ ਪੱਚੀ ਇਹ ਯਾਨੀ ਕਿ ਆਪਣਾ ਏਰੀਆ ਬਣ ਜਾਏਗਾ। ਜਿਵੇਂ ਆਪਣੇ ਘਰਾਂ ਦੇ ਵਿੱਚ ਕਮਰੇ ਹੁੰਦੇ ਨੇ, ਆਪਾਂ ਉਹਦਾ ਇੱਕ ਵਰਗ ਫੁੱਟ ਕੱਢਦੇ ਹਾਂ, ਠੀਕ ਹੈ। ਅੱਜ ਦੀ ਜਨਰੇਸ਼ਨ ਜ਼ਿਆਦਾਤਰ ਫੁੱਟਾਂ 'ਚ ਜ਼ਿਆਦਾ ਯਾਨੀ ਕਿ ਸੌਖਾ ਸਿੱਖ ਲੈਂਦੀ ਏ। ਮੈਂ ਵੀ ਪਹਿਲਾਂ ਫੁੱਟਾਂ 'ਚ ਸਿੱਖਿਆ ਸੀ, ਹੁਣ ਮੈਂ ਕਰਮਾਂ ਨਾਲ ਵੀ ਮਿਣਤੀ ਕਰਨੀ ਸਿੱਖ ਗਿਆ, ਠੀਕ ਹੈ। ਤੇ ਜੇਕਰ ਹੁਣ ਇਹਦੀ ਮੈਂ ਇੱਕ ਕਨਾਲ ਬਣਾਣੀ ਏ, ਇਹ ਇੱਕ ਡੱਬਾ ਆ ਗਿਆ ਮੇਰੇ ਕੋਲ, ਅਗਰ ਐਵੇਂ ਦੇ ਮੈਂ ਵੀਹ ਡੱਬੇ ਲਾ ਦਾਂ ਇੱਥੇ ਇਸ ਖੇਤ ਦੇ ਵਿੱਚ, ਚਾਹੇ ਇੱਧਰ ਨੂੰ ਚਾਹੇ ਇੱਧਰ ਨੂੰ, ਐਵੇਂ ਦੇ ਅਗਰ ਵੀਹ ਡੱਬੇ ਮੈਂ ਲਾ ਦਾਂਗਾ ਤਾਂ ਮੇਰੀ ਇੱਕ ਕਨਾਲ ਬਣ ਜਾਏਗੀ, ਕਿਉਂਕਿ ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਨੇ, ਠੀਕ ਹੈ ਜੀ। ਜੇਕਰ ਮੈਂ ਦੋ ਮਰਲੇ ਜਗ੍ਹਾ ਮਿਣਨੀ ਹੈ ਤਾਂ ਮੈਂ ਇੱਧਰ ਨੂੰ ਚਾਹੇ ਇੱਕ ਵਾਰੀ ਜਿੰਨੀ ਮਰਜ਼ੀ ਮੈਂ ਮਿਣੀ, ਚਾਹੇ ਦਸ ਕਰ ਲਓ, ਪੰਦਰਾਂ ਕਰ ਲਓ, ਉਹ ਹਿਸਾਬ ਨਾਲ ਇੱਧਰ ਨੂੰ ਯਾਨੀ ਕਿ ਤਿੰਨ ਤਿੰਨ ਕਰਮ ਤੁਸੀਂ ਵਧਾਈ ਜਾਇਓ, ਮਰਲੇ ਤੁਹਾਡੇ ਜ਼ਿਆਦਾ ਆਈ ਜਾਣਗੇ। ਇੰਨਾ ਧਿਆਨ ਰੱਖਣਾ ਕਿ ਕਰਮ ਨੂੰ ਕਰਮ ਨਾਲ ਇਦਾਂ ਲੰਬਾਈ ਗੁਣਾ ਚੌੜਾਈ ਕਰਕੇ ਇੱਕ ਦਾ ਜੀ ਆਨਸਰ ਨੌ ਆਉਣਾ ਚਾਹੀਦਾ। ਜੇਕਰ ਅਠਾਰਾਂ ਆ ਰਿਹਾ ਤਾਂ ਦੋ ਮਰਲੇ ਆ, ਠੀਕ ਹੈ। ਜੇਕਰ ਸਤਾਈ ਆ ਰਿਹਾ ਤਾਂ ਉਹ ਤਿੰਨ ਮਰਲੇ ਆ। ਉਸ ਤੋਂ ਬਾਅਦ ਜੇਕਰ ਇੱਕ ਕਨਾਲ ਦੀ ਗੱਲ ਕਰੀਏ, ਕਨਾਲ ਜਗ੍ਹਾ ਮਿਣਨੀ ਹੈ ਤਾਂ ਸੇਮ ਇਹ ਸਾਢੇ ਪੰਜ ਫੁੱਟ ਹੈ, ਤਾਂ ਕਨਾਲ ਦੇ ਵਿੱਚ ਇੱਕ ਸੌ ਅੱਸੀ ਸਕੁਏਅਰ ਕਰਮ ਹੁੰਦੇ ਨੇ। ਕਿੰਨੇ? ਇੱਕ ਸੌ ਅੱਸੀ ਸਕੁਏਅਰ ਕਰਮ, ਠੀਕ ਹੈ ਜੀ। ਇੱਕ ਸੌ ਅੱਸੀ ਕਰਮ ਸਕੁਏਅਰ ਕਰਨਾ ਮੈਂ, ਤਾਂ ਜਾਂ ਤੇ ਇੱਧਰ ਨੂੰ ਮੈਂ ਯਾਨੀ ਕਿ ਚਲਾ ਜਾਵਾਂਗਾ ਪੰਦਰਾਂ, ਇੱਧਰ ਨੂੰ ਬਾਰਾਂ, ਬਾਰਾਂ ਗੁਣਾ ਪੰਦਰਾਂ ਇੱਕ ਸੌ ਅੱਸੀ। ਦੂਜੇ ਤੇ ਇਦਾਂ ਹੋ ਸਕਦਾ ਕਿ ਇੱਧਰ ਨੂੰ ਮੈਂ ਅਠਾਰਾਂ ਚਲਾ ਗਿਆ, ਇੱਧਰ ਨੂੰ ਮੈਂ ਦਸ ਚਲਾ ਗਿਆ, ਤਾਂ ਵੀ ਇੱਕ ਸੌ ਅੱਸੀ ਆ ਗਿਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਸ਼ੇਅਰ ਕਰ ਦਿਓ ਤੇ ਚੱਕ ਲਓ ਡਾਂਗ ਸੋਟੇ ਤੇ ਲੱਗ ਜਾਓ ਮਿਣਤੀਆਂ ਗਿਣਨ। ਸੋ ਪ੍ਰੈਕਟਿਸ ਦੇ ਨਾਲ ਇਹ ਚੀਜ਼ਾਂ ਆਉਣਗੀਆਂ ਜ਼ਰੂਰ। ਅਗਲੀ ਵੀਡੀਓ 'ਚ ਕੁਝ ਹੋਰ ਇਦਾਂ ਦੀ ਇਨਫੋਰਮੇਸ਼ਨ ਤੁਹਾਡੇ ਲਈ ਲੈ ਕੇ ਆਵਾਂਗੇ। ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ ਜੀ।